ਲਓ ਭਾਈ, ਘੁੰਮ ਘੁੰਮਦੇ ਘੁਮਾਉਂਦੇ ਗਏ ਜੀਟੀਬੀ ਪਹੁੰਚ ਗਏ।
ਇੱਥੇ ਭਾਈ ਸਾਰੇ ਆਈਲੈਟ ਸੈਂਟਰ।
ਆ ਇੱਧਰ ਸਾਰੇ ਆਈਲੈਟ ਸੈਂਟਰ ਨੇ ਨਾ।
ਅੱਜ ਇੱਥੇ ਲੱਗੀ ਹੈ ਐਤਵਾਰ ਕਰਕੇ ਮੰਡੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੇ ਬਲੌਗ ਦੀ ਆਪਾਂ ਕਰਦੇ ਹਾਂ ਸਟਾਰਟਿੰਗ, ਤੇ ਬਣੇ ਰਹੋ ਬਲੌਗ ਨਾਲ ਐਂਡ ਤੱਕ। ਬੰਦਾ ਸਾਡਾ ਇੱਧਰ ਬਿਮਾਰ ਹੋ ਗਿਆ ਇੱਕ, ਇਹਨੂੰ ਪਹਿਲਾਂ ਤਾਂ
ਸੱਟਾਂ ਲੱਗੀ ਆ, ਸੱਟਾਂ ਲੱਗੀਆਂ।
ਪਹਿਲਾਂ ਇਹਨੂੰ ਦਵਾਈ ਦਵਾ ਲਈਏ ਤੇ ਫਿਰ ਦੇਖਦੇ ਹਾਂ ਕਿੱਥੇ ਜਾਣਾ।
ਜੇ ਐਮਰਜੈਂਸੀ ਹੋ ਗਿਆ ਕੰਮ, ਫਿਰ ਅਸੀਂ ਗਾਹਾਂ ਜਾਣਾ ਨਹੀਂ।
ਹਾਂ,
ਸਾਡਾ ਤਾਂ ਦੋ ਦਿਨ ਤੋਂ ਲੱਗੀ ਆ, ਅਸੀਂ ਡਾਕਟਰ ਕੋਲ ਬੜੇ ਕੋਲ ਵਗ ਗਏ ਸੀ।
ਡਾਕਟਰ ਨੂੰ ਮਿਲਾਉਣੇ ਆ ਜਾ ਕੇ ਵੀ ਆਹ ਡਾਕਟਰ ਕੋਲ ਗਏ ਤੇ
ਡਾਕਟਰ ਕਹਿੰਦਾ ਗਲੂਕੋਜ਼ ਲੱਗੂ, ਮੈਂ ਕਿਹਾ ਲਵਾਉਣਾ ਨਹੀਂ।
ਡਾਕਟਰ ਨੂੰ ਮਿਲਦੇ ਆ ਜਾ ਕੇ।
ਚੱਲੀਏ ਫਿਰ।
ਚੱਲ ਤੇ ਤੁਹਾਨੂੰ ਮਿਲਦੇ ਆ ਜਾ ਕੇ ਫਿਰ ਆਪਾਂ ਡਾਕਟਰ ਕੋਲੇ ਹੁਣ ਪਹਿਲਾਂ।
ਇਹ
ਲੈ ਭਾਈ, ਡਾਕਟਰ ਸਾਹਿਬ ਕੋਲ ਪਹੁੰਚ ਗਏ।
ਸੱਟ ਲੱਗੀ ਲੱਤ ਤੇ ਆਪਣੇ, ਡਾਕਟਰ ਸਾਹਿਬ ਕਹਿੰਦੇ ਲੱਗੂ ਗਲੂਕੋਜ਼, ਤੇ ਲਵਾਉਂਦੇ ਆ ਹੁਣ ਫਿਰ ਦੇਖਦੇ ਆ।
ਆਹ ਟੀਕਾ ਪਾ ਕੇ ਲੱਗੂਗਾ ਵਿੱਚ,
ਹੂੰ
ਆ ਟੀਕਾ ਸਾਲਾ ਬੜਾ ਯਾਰ ਦੂਆ ਹੀ ਦਿੱਤਾ।
ਇਹ ਬੜਾ ਹੀ ਲੱਗੂਗਾ।
ਸਾਰੇ ਸਾਰੇ ਹੀ ਪਊ ਇਹ
ਹੋ ਜੂ ਲੱਤ, ਹੋ ਜੂ ਠੀਕ,
ਛੋਟਾ ਛੋਟਾ ਲੱਗਣਾ ਨਹੀਂ ਮੇਰੇ।
ਦੱਸਿਆ।
ਲੱਤ ਹੋ ਜੂ ਠੀਕ।
ਹੋ ਜੂ ਹੋ ਜੂ।
ਇੱਧਰਲੀ ਲੱਤ ਆ, ਇੱਧਰਲੀ ਬਾਂਹ ਆਪਣੀ ਹੈ।
ਲੌਂਗ ਜੰਪ ਮਾਰੇਗਾ, ਮੈਂ ਦੇਖ ਲੈ ਤੂੰ ਲੌਂਗ ਜੰਪ ਮਾਰੇਗਾ ਗਲੂਕੋਜ਼ ਲਵਾ ਕੇ।
ਬਸ ਲੌਂਗ ਜੰਪ ਕਰਨ ਤਿੰਨ ਦਿਨ ਹੋ ਗਏ ਆਪਾਂ ਲੋਟ ਨਹੀਂ ਹੋਏ, ਹੁਣ ਫਿਰ ਬੜੇ ਡਾਕਟਰ ਸਾਹਿਬ ਕੋਲ ਆਏ ਆ।
ਹੂੰ ਆਹ ਡਾਕਟਰ ਸਾਹਿਬ ਨੇ ਭਾਈ।
ਆ ਬੋਰਡ ਚੱਕੀ ਆਉਂਦੇ ਨੇ ਇਹ, ਕਹਿੰਦੇ
ਡਾਕਟਰ ਸਾਹਿਬ ਨੰਬਰ ਦਿਖਾ ਦਿਓ ਮਾੜਾ ਇੱਧਰ ਆਪਦਾ, ਕਈ ਵਾਰ ਕਿਸੇ ਨੂੰ ਲੋੜ ਲੂੜ ਪੈ ਜਾਂਦੀ ਹੈ।
ਲਓ ਜੀ,
ਹਾਂ, ਬੈਨੀਪਾਲ ਆਹ ਡਾਕਟਰ ਸਾਹਿਬ।
ਬਹੁਤ ਹੀ ਸਸਤੇ ਰੇਟਾਂ ਤੇ, ਰੇਟ ਦੀ ਗਾਰੰਟੀ,
ਅੱਧੋ ਅੱਧ ਰੇਟ ਤੇ ਦਵਾਈਆਂ ਜੀ,
ਹਾਂ
ਰੇਟ ਰੇਟ ਦੀ ਗਾਰੰਟੀ ਸਾਡੀ ਹੋਊ।
ਅੱਧੋ ਅੱਧ, ਉਹ ਤੋਂ ਵੀ ਜ਼ਿਆਦਾ ਸੱਤਰ ਪਰਸੈਂਟ ਆਫ ਤੇ।
ਚੱਲ ਆ ਭਾਈ, ਜਾਂ ਮਰਜ਼ੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕੋਈ ਵੀ ਦਵਾਈ ਲੈਣੀ ਹੈ ਮੈਂ ਲੈ ਸਕਦੇ ਹੋ।
ਜਦੋਂ ਮਰਜ਼ੀ ਹੋਮ ਡਿਲੀਵਰੀ ਵੀ ਕਰ ਦਾਂਗੇ।
ਹੁਣ ਆਪਾਂ ਲਵਾਉਣੇ ਆ ਗਲੂਕੋਜ਼, ਫਿਰ ਉਹ ਤੋਂ ਬਾਅਦ ਤੁਹਾਨੂੰ ਰਿਵਿਊ ਦਿੰਦੇ ਆ ਵੀ ਕਿਵੇਂ ਦਾ ਸਾਡਾ ਐਕਸਪੀਰੀਅੰਸ ਰਿਹਾ ਗਲੂਕੋਜ਼ ਲਵਾਉਣ ਦਾ।
ਹਾਂ
ਬੋਲਦਾ ਐਕਸਪੀਰੀਅੰਸ ਬੋਲੂਗਾ।
ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਲਵਾਉਣ ਤੋਂ ਬਾਅਦ।
ਲਓ ਜੀ, ਗਲੂਕੋਜ਼ ਲਵਾਉਣ ਤੋਂ ਬਾਅਦ ਆਪਾਂ ਪਹੁੰਚ ਗਏ ਸਮਾਰਟ ਬਾਜ਼ਾਰ ਤੇ ਸਾਹਮਣੇ।
ਪੂਰੀ ਤਾਕਤ ਲੈ ਕੇ।
ਹਾਂ, ਤੇ ਆਪਾਂ ਚੱਲਦੇ ਹਾਂ ਅੰਦਰ ਹੁਣ ਤੇ ਦੇਖਦੇ ਹਾਂ ਕੀ ਲੈਣਾ ਅੰਦਰੋਂ। ਇੱਧਰ ਦੀ ਐਂਟਰੀ ਇਹਦੀ।
ਹਾਂ ਜੀ ਹਾਂ,
ਬੰਦਾ ਸਾਡਾ ਢਿੱਲਾ ਹੀ ਆ ਥੋੜਾ ਜਿਹਾ। ਮੈਂ ਬੰਦਾ ਸਾਡਾ ਢਿੱਲਾ ਹੀ ਆ ਥੋੜਾ ਜਿਹਾ।
ਹੈਂ ਬੰਦੇ ਦੀ ਲੱਤ ਖਰਾਬ ਆ।
ਲਓ ਜੀ, ਐਂਟਰੀ ਹੋ ਗਈ ਆਪਣੀ ਅੰਦਰ ਤੇ ਆਪਾਂ ਅੰਦਰ ਪਹੁੰਚ ਚੁੱਕੇ ਹਾਂ।
ਆ ਪਿਆ ਖੱਟਾਂ
ਖੱਟਾ ਮਿੱਠਾ ਕਿੱਥੇ ਪਿਆ? ਆ ਪਿਆ। ਦਸ ਪਰਸੈਂਟ ਐਕਸਟਰਾ, ਚੌਦਾਂ ਰੁਪਏ ਸੇਬ ਹੁੰਦੇ ਆ ਕਹਿੰਦੇ। ਲਓ ਜੀ, ਇੱਥੇ ਨਹੀਂ ਸਾਨੂੰ ਸਮਾਨ ਬੈਠਿਆ ਫਿੱਟ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ।
ਜਿਹੜੀ ਚੀਜ਼ ਲੈਣੀ ਸੀ ਸਾਨੂੰ ਮਿਲੀ ਨਹੀਂ ਇੱਥੇ।
ਉਹ ਜਿਹੜੀ ਚੀਜ਼ ਲੈਣੀ ਸੀ ਉਰੇ ਹੈ ਨਹੀਂ ਤੀ, ਤੇ ਹੁਣ ਚੱਲਦੇ ਹਾਂ ਅੱਗੇ ਆਪਾਂ।
ਲਓ ਭਾਈ, ਘੁੰਮ ਘੁੰਮਦੇ ਘੁਮਾਉਂਦੇ ਗਏ ਜੀਟੀਬੀ ਪਹੁੰਚ ਗਏ।
ਇੱਥੇ ਭਾਈ ਸਾਰੇ ਆਈਲੈਟ ਸੈਂਟਰ ਖੰਨੇ ਦੇ।
ਆ ਇੱਧਰ ਸਾਰੇ ਆਈਲੈਟ ਸੈਂਟਰ ਨੇ ਨਾ।
ਅੱਜ ਇੱਥੇ ਲੱਗੀ ਹੈ ਐਤਵਾਰ ਕਰਕੇ ਮੰਡੀ।
ਅੱਛਾ, ਮੰਡੀ ਲੱਗ ਰਿਹਾ।
ਹਾਂ, ਆਹ ਦੇ ਸਾਰੇ ਅੱਜ ਮੰਡੀ ਲੱਗੀ ਹੋਈ ਆ।
ਹਾਂ ਹਾਂ, ਲੱਗੀ ਹੋਈ ਆ ਸਬਜ਼ੀ ਮੰਡੀ ਲੱਗੀ ਆ ਇੱਧਰ ਭਾਈ ਸਾਰੀ।
ਉਹ ਇੱਥੇ ਜਹਾਜ਼ਾਂ ਦੀ ਮੰਡੀ ਹੁੰਦੀ ਆ, ਫਿਰ ਐਤਵਾਰ ਨੂੰ ਇੱਥੇ ਸਬਜ਼ੀ ਮੰਡੀ ਲੱਗ ਜਾਂਦੀ ਆ।
ਅੱਛਾ ਅੱਛਾ ਅੱਛਾ
ਇਹ ਸਾਰਾ ਇਲਾਕਾ ਉਹ ਆ, ਮਤਲਬ ਪੂਰੇ ਆਈਲੈਟ ਸੈਂਟਰ ਹੀ ਦੇਣਗੇ, ਹੋਰ ਕੁਛ ਨਹੀਂ ਦੇਣਾ।
ਅੱਛਾ ਅੱਛਾ ਠੀਕ ਆ।
ਆ ਜਿਹੜੇ ਇੱਧਰ ਸਾਰੀਆਂ ਬਿਲਡਿੰਗਾਂ ਨੇ, ਆਹ ਇਹ ਬੈਕ ਸਾਈਡ ਆ ਗਈ ਆ, ਬੈਕ ਸਾਈਡ ਤੇ ਵੀ, ਫਰੰਟ ਵੀ, ਉਹ ਪਰਲੀ ਸਾਈਡ ਵੀ ਆਈਲੈਟ ਸੈਂਟਰ ਨੇ।
ਹਾਂ ਹਾਂ ਹੂੰ ਹੂੰ ਅੱਛਾ, ਠੀਕ ਆ। ਇਹ ਖੰਨੇ ਸ਼ਹਿਰ ਦੀ ਗੇੜੀ ਕਢਾਉਣੇ ਸਾਨੂੰ ਅੱਜ ਫਿਰ।
ਖੰਨੇ ਦੀ ਇੱਧਰੋਂ ਗਾਹਾਂ ਆ ਸ਼ੁਰੂ ਹੋ ਗਈ ਖੰਨੇ ਦੀ ਮੰਜਾ ਮਾਰਕੀਟ।
ਹਾਂ, ਆ ਕੱਪੜੇ ਨਾ
ਆ ਕੱਪੜੇ ਠੀਕ ਆ, ਤੇ ਆ ਮੰਜਾ ਸੇਲ ਖੰਨੇ ਦੀ। ਆ ਦੇਖੋ ਇੱਧਰਲੀ ਸਾਈਡ,
ਆ ਦੇ ਨਾ, ਆ ਦੇਖੋ ਵੀ ਇੱਧਰ।
ਜਿਵੇਂ ਲੁਧਿਆਣੇ ਦੀ ਕਹਿੰਦੇ ਨੇ ਕੱਪੜਾ ਦਾ ਖੰਨੇ ਦੀ ਹੈਗਾ।
ਹਾਂ ਹਾਂ, ਅੱਛਾ, ਕਿਹੜੀ ਮਾਰਕੀਟ ਆ ਇਹ?
ਆਹ ਚੀਜ਼ ਆ, ਇਹ ਮੰਜਾ ਸੇਲ ਕਹਿੰਦੇ ਨੇ।
ਮੰਜਾ ਸੇਲ। ਅੱਛਾ, ਦੇਖੋ ਵੀ।
ਲੰਗੇੜੀ ਚੌਂਕ ਦੇ ਕੋਲ ਆ।
ਹੂੰ, ਲੇਹੜੀ ਚੌਂਕ ਦੇ ਕੋਲ ਹੀ ਆ ਇਹ।
ਬੈਂਕਾਂ ਤੋਂ ਲੈ ਕੇ ਐਨਕਾਂ ਤੋਂ ਲੈ ਕੇ ਸਭ ਕੁਝ।
ਹੂੰ,
ਮੈਂ ਦਿੱਲੀ ਦੀ ਮਾਰਕੀਟ ਨਹੀਂ ਮਸ਼ਹੂਰ ਇਹ ਖੰਨੇ।
ਹਾਂ, ਇਹ ਆ ਭਾਈ ਖੰਨਾ ਸ਼ਹਿਰ।
ਆ ਆ ਗਿਆ ਖੰਨੇ ਦਾ ਲੰਗਰੇੜੀ ਰੋਡ।
ਆ ਲੇਰੀ ਰੋਡ ਆ ਗਿਆ ਹੈ।
ਹਾਂ,
ਅੱਛਾ, ਆਪਾਂ ਸਿੱਧਾ ਹੀ ਜਾਣਾ।
ਆਪਾਂ ਸਿੱਧਾ ਹੀ ਜਾਣਾ
ਹਾਂ, ਅਸੀਂ ਵੀ ਸਿੱਧਾ ਹੀ ਜਾਣਾ ਅਜੇ। ਬੱਤੀਆਂ ਲੱਗ ਗਈਆਂ ਖੰਨੇ ਵੀ ਹੈ,
ਖੰਨੇ ਦੇ ਲੰਗਾ। ਹਾਂ ਹਾਂ, ਇਹ ਚਾਲੂ ਨਹੀਂ ਹੋਈ ਹਲੇ, ਹੋ ਜਾਣੀ ਨੇ ਇਹ ਵੀ ਬੰਦ।
ਤੇ ਹੋ ਜਾਣਗੇ ਚਾਲੂ ਥੋੜੇ ਟਾਈਮ ਤੱਕ।
ਉਹ ਲੈ ਨਵੇਂ ਅੱਡੇ ਵਾਲੇ ਚੱਲ
ਮਗਲੇ ਚੱਲ ਪਈ ਨਾ। ਆਹ ਉਰੇ ਹਸਪਤਾਲ ਆ ਗਿਆ ਨਾ
ਇਹ ਇੱਥੇ ਡਾਕਖਾਨਾ ਆ ਗਿਆ।
ਤੇ ਡਾਕਖਾਨਾ
ਚਲੋ ਗਾਹਾਂ ਇਹ ਪੋਸਟ ਆਫਿਸ ਆ ਗਿਆ ਖੰਨੇ ਦਾ।
ਹਸਪਤਾਲ ਗਾਹਾਂ ਨਾ। ਆ ਪੋਸਟ ਆਫਿਸ ਆ ਗਿਆ ਭਾਈ ਖੰਨੇ ਦਾ।
ਉਹ ਆ ਗਿਆ ਅੱਗੇ ਖੰਨੇ ਦਾ ਸਿਵਲ ਹਸਪੀਟਲ।
ਅੱਛਾ, ਅੱਗੇ ਆ ਗਿਆ ਗਾਹਾਂ ਨਾ। ਆ ਲਿਖਿਆ ਵੀ ਹੋਇਆ ਬੋਰਡ ਦੇ ਉੱਪਰ ਆ ਦੇ।
ਹਾਂ ਹਾਂ, ਉਹ ਅੱਗੇ ਜਾ ਕੇ ਆ।
ਹੂੰ,
ਇਹ ਆ ਗਿਆ ਬੱਸ ਸਟੈਂਡ, ਇਹ ਵਿਚਾਲਲਾ ਬੱਸ ਸਟੈਂਡ ਕਹਿ ਦਿੰਦੇ ਨੇ।
ਅੱਛਾ, ਵਿਚਾਲ ਲਾ ਵੱਡਾ ਮਗਰ ਰਹਿ ਗਿਆ ਨਾ, ਵੱਡਾ ਪਿੱਛੇ ਰਹਿ ਗਿਆ।
ਹਾਂ, ਵੱਡਾ ਬੱਸ ਸਟੈਂਡ ਪਿੱਛੇ ਰਹਿ ਗਿਆ, ਇਹ ਵਿਚਾਲਲਾ ਬੱਸ ਸਟੈਂਡ
ਹੂੰ
ਆ ਗਿਆ। ਹਸਪੀਟਲ, ਸਿਵਲ ਹਸਪੀਟਲ
ਹੂੰ ਆ ਆ ਗਿਆ ਜੀ ਹਸਪੀਟਲ।
ਆ ਆ ਗਿਆ ਵਿਚਾਲਲਾ ਬੱਸ ਸਟੈਂਡ।
ਤੇ ਬਾਜ਼ਾਰ ਲਾ ਗਿਆ।
ਹਾਂ, ਵੱਡਾ ਪਿੱਛੇ ਰਹਿ ਗਿਆ, ਉਹ ਅੱਗੇ ਵਾਲਾ।
ਆਪਾਂ ਸਿੱਧਾ ਹੀ ਜਾਣਾ, ਸਿੱਧਾ ਹੀ ਅੰਦਰ ਨੂੰ ਜਾਣਾ ਆਪਾਂ, ਅੰਦਰ ਨੂੰ ਜਾਣਾ।
ਆਪਾਂ ਅੰਦਰ। ਇਹ ਆ ਗਿਆ ਖੰਨੇ ਦੀ ਮੇਨ ਮਾਰਕੀਟ ਦੀ ਪਾਰਕਿੰਗ, ਸੈਂਟਰ।
ਬਸ। ਹਾਂ, ਇਹ ਪਾਰਕਿੰਗ ਆ ਉਹ।
ਇਹ ਤੋਂ ਗਾਹਾਂ ਆਪਾਂ ਪਹਿਲਾਂ ਦਿਖਾਈਆਂ ਹੋਈਆਂ ਵੀਡੀਓ 'ਚ ਸਭ ਕੁਝ ਦਿਖਾਈ ਆ।
ਹਾਂ ਹਾਂ, ਦਿਖਾਇਆ ਆ, ਬਸ ਸੇਲ ਦਿਖਾਈ ਹੋਈ ਆ ਸਾਰੀ।
ਕੁਛ ਕੁ ਸ਼ੋਰੂਮ ਇੱਥੇ ਆ ਗਏ।
ਹਾਂ, ਇੱਧਰ ਵੀ ਕਾਫੀ ਮਾਰਕੀਟ ਆ ਨਾ ਇਹ।
ਹਾਂ ਹਾਂ, ਆ ਬਾਟਾ ਦੇ, ਡੀਕੌਟ।
ਹਾਂ, ਹੂੰ, ਇੱਧਰ ਵੀ ਦੇਖੋ।
ਡੀਕੌਟ ਵਾਲੇ ਅੱਜ ਬੰਦ ਨੇ ਕਿ ਉਰੋਂ ਚੱਕਿਆ ਗਿਆ?
ਬੰਦ ਹੋਊਗਾ ਜਾਂ ਐਤਵਾਰ ਵੀ ਹੈ ਨਾ।
ਨਹੀਂ, ਡੀਕੌਟ ਵਾਲਾ ਚੱਕਿਆ ਗਿਆ ਉਰੋਂ ਹੈ, ਉਰੇ ਤੀ ਇਹ ਉੱਧਰ ਹੀ ਲੈ ਗਏ ਫਿਰ।
ਹਾਂ, ਅੱਛਾ ਅੱਛਾ,
ਉਹ ਆਰਿਆ ਕੌ ਵਾਲੇ ਆ ਗਏ।
ਆ ਗਏ।
ਡੀਕੌਟ ਵਾਲੇ ਉੱਧਰ ਲੈ ਗਏ, ਪੀ ਵੀ ਆਰ ਕੰਨੀ ਹੋਵੇ।
ਚਲੋ।
ਕਾਉਂਟੀ ਕਰ ਲੋ।
ਹੂੰ, ਲਓ ਵੀ ਹੁਣ ਆਪਾਂ ਚੜ੍ਹ ਜਾਣਾ ਰੋਡ ਤੇ ਅੱਗੇ ਜਾ ਕੇ ਨਾ।
ਇਹ ਆ ਖੰਨੇ ਦਾ ਪੀਰਖਾਨਾ ਰੋਡ ਬਾਈ।
ਅੱਛਾ, ਪੀਰਖਾਨਾ ਰੋਡ ਆਇਆ, ਆਪਾਂ ਰੋਡ ਤੇ ਚੜਾਂਗੇ ਆ ਗਿਆ ਨਾ।
ਹਾਂ ਹਾਂ ਜੀ,
ਆਪਾਂ ਤੁਹਾਨੂੰ ਰੋਡ ਤੇ ਦਿਖਾਉਣੇ ਆ।
ਉਹ ਇਹ ਸਿੱਧਾ ਜਾ ਕੇ ਰੋਡ ਤੇ ਚੜ ਜਾਂਦਾ।
ਬਾਕੀ ਆ ਹਸਪੀਟਲ ਆ ਗਿਆ ਨਾ।
ਇਹ ਜਰ ਗੱਡੇ ਕੋ ਚੜ ਜਾਂਦਾ, ਜਿਵੇਂ ਉਹ ਆਪਾਂ ਵਿਚਾਲ ਗੱਡੇ ਤੇ ਬੜੇ ਦੀ।
ਅੱਛਾ ਅੱਛਾ,
ਇਹ ਰੋਡ ਸਿੱਧਾ ਜਾ ਕੇ ਖੰਨੇ ਦੇ ਤੀਜੇ ਜਰ ਗੱਡੇ ਚੜ ਜਾਂਦਾ।
ਆ ਹਸਪੀਟਲ ਆ ਗਿਆ।
ਇਹ ਹਸਪੀਟਲ ਆ ਗਿਆ।
ਗਾਣੇ ਚੱਲਦੇ ਆ। ਵੈਸੇ ਤਾਂ ਸੰਡੇ ਆ ਤਾਂ ਕਰਕੇ ਦੁਕਾਨਾਂ ਬੰਦ ਨੇ ਜ਼ਿਆਦਾਤਰ।
ਹਾਂ,
ਹੁਣ ਆਪਾਂ ਰੋਡ ਤੇ ਚੜਨਾ ਨਾ।
ਆ ਉਹਦੇ ਸਾਹਮਣੇ
ਹਾਂ, ਸਾਹਮਣੇ ਰੋਡ ਆ ਗਿਆ, ਉਹ ਦੇਖੋ।
ਰੋਡ ਆ ਗਿਆ। ਆ ਵੀ ਉਰੇ ਹਸਪਤਾਲ ਆ ਗਏ।
ਆ ਵੀ ਹਸਪਤਾਲ ਹੈ,
ਇਹ ਇੱਥੇ ਕੱਟਾ ਰੋਡ ਤੇ
ਕਲੀਨਿਕ ਦੀ ਬੈਨੀਪਾਲ ਕਲੀਨਿਕ ਉਹ ਹੈ।
ਜਿਹੜਾ।
ਆਹ ਨਾਲ ਹੀ ਇੱਧਰ
ਹਾਂ ਹਾਂ, ਇਹ ਮਲੇਰਕੋਟਲੇ ਵਾਲਾ ਰੋਡ ਆ ਗਿਆ ਆਪਣੇ ਪਿੰਡ ਵਾਲਾ।
ਇਹ ਰੋਡ ਕਿਹੜਾ ਮਲੇਰਕੋਟਲਾ ਰੋਡ ਆ ਗਿਆ ਨਾ।
ਆਹ ਆ ਗਿਆ ਸਾਹਮਣੇ ਜਰ ਗੱਡਾ।
ਆ ਜਰਗੱਡਾ ਸਾਹਮਣੇ ਨਾ।
ਇਹ ਮਤਲਬ ਹੈਗਾ ਖੰਨੇ ਜਾਂ ਨੌ, ਇਹਦਾ ਜਰ ਗੱਡਾ ਪੈਂਦਾ।
ਅੱਛਾ।
ਇਹ ਰੋਡ ਆਹ ਮਲੇਰਕੋਟਲਾ ਜਰਗ ਨੂੰ ਜਾ ਰਹੀ ਆ ਨਾ।
ਹੂੰ, ਅੱਜ ਮੌਸਮ ਲੋਟ ਆ ਵੈਸੇ ਨਾ।
ਅੱਜ ਤਾਂ ਅੱਜ ਐਤਵਾਰ ਕਰਕੇ ਦੁਕਾਨਾਂ ਥੋੜੀ ਜਿਹੀ ਉਹ ਨੇ।
ਹਾਂ, ਅੱਜ ਦੁਕਾਨਾਂ ਬੰਦ ਨੇ। ਖੰਨੇ ਸ਼ਹਿਰ ਦੀ ਗੇੜੀ ਹੈ।
ਹਾਂ, ਅੱਜ ਆਪਾਂ ਖੰਨਾ ਸ਼ਹਿਰ ਦਿਖਾਵਾਂਗੇ।
ਹੂੰ,
ਰੋਡ ਤੋਂ ਇੱਧਰ ਇੱਧਰ ਹਲੇ ਖੰਨਾ ਦਾ ਬਹੁਤ ਬੜਾ।
ਖੰਨਾ ਦਾ ਬਹੁਤ ਬੜਾ।
ਖਾਣਾ ਪੀਣਾ ਕੀ ਆਪਾਂ?
ਆਪਾਂ ਉੱਥੇ ਸ਼ੇਕ ਸ਼ੂਕ ਪੀ ਲੈਂਦੇ ਆ।
ਖੰਨੇ ਦਾ ਸ਼ੇਕ ਉਹਨਾਂ ਦੇ ਹੀ ਰੋਕੀਏ।
ਆ ਉਹਨਾਂ ਹੀ ਰੋਕ ਲਈ। ਇਹ ਆ ਜੀ ਖੰਨਾ
ਆ ਗਿਆ ਖੰਨੇ ਦਾ ਚੀਮਾ ਚੌਂਕ।
ਚੀਮਾ ਚੌਂਕ ਆ ਗਿਆ ਹੁਣ।
ਹਾਂਜੀ,
ਹੁਣ ਆਪਾਂ ਪਹੁੰਚ ਗਏ ਚੀਮਾ ਚੌਂਕ। ਲਓ, ਇਹ ਆ ਚੀਮਾ ਚੌਂਕ।
ਚੀਮਾ ਚੌਂਕ ਖੰਨਾ।
ਮੰਨ ਲਾ ਇੱਧਰ ਨੂੰ ਜਾਂਦਾ ਰਸਤਾ ਇੱਕ ਨਾ ਦੇ।
ਹਾਂ, ਇਹ
ਇਹ ਆ ਜੀ ਚੀਮਾ ਚੌਂਕ।
ਹਾਂ, ਚੌਂਕ ਆਹੀ ਰੋਡ ਤੇ ਗਾਹਾਂ ਆ ਜਾਂਦਾ ਰੁਪਿੰਦਰ ਗਾਂਧੀ ਦਾ ਪਿੰਡ ਰਸੂਲੜਾ।
ਸਿਆ ਸਿਆ ਰਸੂਲੜਾ ਹੈ।
ਹਾਂਜੀ, ਇਹਨਾਂ ਦੀ ਰੋਕੀਏ,
ਇੰਨਾ ਹੀ ਰੋਕ ਲਾ। ਹਾਊ ਚਲੋ ਸ਼ੇਕ ਪੀ ਲਿਆ ਥੋੜਾ ਜਿਹਾ। ਵੈਸੇ ਮੌਸਮ ਤਾਂ ਸਹੀ ਹੈ ਅੱਜ, ਫਿਰ ਵੀ ਪੀ ਲੈਂਦੇ ਆ ਚੱਲ।
ਐਨਰਜੀ ਲੈ ਲਈਏ ਥੋੜੀ ਜਿਹੀ।
ਐਨਰਜੀ ਵੀ ਜ਼ਰੂਰੀ ਹੈ।
ਐਨਰਜੀ ਮਿਲੂ, ਐਨਰਜੀ ਮਿਲੂ।
ਹੈਂ? ਹਾਂ, ਵੱਡੇ ਹੀ ਕਰਾ ਲਏ ਗਲਾਸ ਫਿਰ। ਹੂੰ, ਆਈਸਕ੍ਰੀਮ ਵੀ ਪਾਈ ਹੈ ਵਿੱਚ ਹੈਂ?
ਹੋਰ ਆਈਸਕ੍ਰੀਮ ਵੀ ਆ।
ਆ ਦੇ, ਚੱਲ ਪੀ ਲਾ। ਲਓ ਜੀ, ਸ਼ੇਕ ਪੀ ਕੇ ਆਪਾਂ ਚੱਲ ਪਏ ਆਪਣੇ ਪਿੰਡ ਵੱਲ ਨੂੰ।
ਖੰਨੇ ਚ ਆਈਲੈਟਸ ਸੈਂਟਰ ਵਾਲੇ ਦੇਖ ਲਾ, ਮਲੇਰਕੋਟਲਾ ਰੋਡ ਤੱਕਰ ਵੀ ਆ ਗਏ।
ਹਾਂ, ਇਹ ਬਹੁਤ ਖੁੱਲ ਗਿਆ ਆਈਲੈਟ ਸੈਂਟਰ ਦਾ ਨਾ, ਇਹ ਸਾਰੇ ਸ਼ਹਿਰਾਂ 'ਚ ਹੀ ਹੋ ਗਿਆ ਨਾ ਇਹ ਤਾਂ ਬਹੁਤ।
ਹਾਂ,
ਬਾਕੀ ਆ ਸੀਟ ਕਵਰ ਆ ਗਿਆ ਇੱਧਰ ਭਾਈ, ਆ ਰੋਡ ਦੇ ਉੱਪਰ ਹੀ।
ਇਹ ਭਾਈ ਖੰਨੇ ਦਾ ਮਲੇਰਕੋਟਲਾ ਰੋਡ ਆ, ਇਹ ਸਿੱਧਾ ਹੀ ਸਿੱਧਾ ਹੀ ਜਾਈ ਜਾਓ, ਮਲੇਰਕੋਟਲੇ ਪਹੁੰਚ ਜਾਣਾ।
ਹਾਂ,
ਮਲੇਰਕੋਟਲੇ ਤੋਂ ਫਿਰ ਜਿੱਥੇ ਮਰਜ਼ੀ ਜਾ ਸਕਦੇ ਅੱਗੇ।
ਸਿੱਧਾ ਮਲੇਰਕੋਟਲੇ ਨੂੰ ਜਾਂਦਾ ਇਹ।
ਹੂੰ ਇਸੇ ਰੋਡ ਤੇ ਉਹ ਝੂਠ ਨਹੀਂ ਜਿਉਂਦੇ ਕੋਲ,
ਹਾਂ ਹਾਂ ਹਾਂ
ਇਸੇ ਰੋਡ ਤੇ ਉਹ ਆਉਂਦੇ ਨੇ ਅੱਗੇ ਜਾ ਕੇ।
ਹਾਂ, ਜੋਲੇ ਪੁਲੇ ਰੋਡ ਤੇ ਆਉਂਦੇ ਨੇ। ਆ ਰੋਕੀ ਮਾੜਾ। ਤੇ ਲਓ ਵੀ, ਅਸੀਂ ਰਸਤੇ ਜਾ ਰਹੇ ਤੇ ਬੰਦੇ ਦਾ ਸਾਨੂੰ ਆ ਗਿਆ ਫੋਨ, ਕਹਿੰਦਾ ਵੀ ਕੁਰਕੁਰੇ ਲੈ ਕੇ ਆਇਓ। ਆਪਾਂ ਫਿਰ ਕੁਰਕੁਰੇ ਲੈ ਲਏ, ਆਪਾਂ ਉਹਨੂੰ ਫਲੇਵਰ ਤੇ ਲੈ ਲਏ ਫਿਰ ਦੋ, ਆਪਾਂ ਤਿੰਨ ਲਾਲ ਲੈ ਲਏ, ਦੋ ਹਰੇ ਪਾਏ ਨੂੰ ਲੱਗਦਾ ਵਿੱਚ ਉਹਨੇ। ਤੇ ਆਹ ਦੇਖ ਸਕਦਾ ਬੰਦਾ ਉਹ ਆ ਬਾਈ, ਤੇਰਾ ਸਮਾਨ ਲੈ ਲਿਆ ਭਾਈ, ਹੁਣ ਲਾਂਭਾ ਨਾ ਦੇਈਂ ਸਾਨੂੰ, ਠੀਕ ਆ। ਵੀਡੀਓ ਰਿਕਾਰਡ ਹੋ ਗਈ। ਆਹ ਚੱਕ ਤੇਰਾ ਲਿਫਾਫਾ, ਸਾਂਭ ਲਿਆ ਲਿਫਾਫਾ ਤੇਰਾ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਲਓ ਜੀ, ਬੰਦੇ ਨੇ ਕਹਿਣਾ ਮੈਂ ਦੇਖ ਲੈ ਭਾਈ, ਕੁਰਕੁਰੇ ਲੈ ਲਏ, ਹੁਣ ਲਿਫਾਫਾ ਭਰ ਕੇ ਲੈ ਲਿਆ
ਚੱਲੀਏ ਇੱਕ ਬੈਗ ਪੂਰਾ।
ਪੂਰਾ। ਚੱਲ ਹੁਣ ਅੱਗੇ ਕਿਹੜਾ ਆ ਗਿਆ ਪਿੰਡ?
ਅੱਗੇ ਆਹ ਪਿੰਡ ਆ ਗਿਆ ਇਕਲਾ ਵੀਰੇ,
ਇਹ ਕੜਾ ਆ ਗਿਆ, ਆ ਲਿਖਿਆ ਹੋਇਆ ਦੇਖ।
ਇਕਲਾ ਆ ਗਿਆ। ਇਹ ਤੋਂ ਗਾਹਾਂ ਈਸੜੂ, ਆਹੀ ਰੋਡ ਤੇ ਗਾਹਾਂ ਮਤਲਬ ਥੋੜਾ ਅੰਦਰ ਜਾ ਕੇ ਇਹੀ ਰੋਡ ਤੇ ਉਹਦਾ ਕਰਨ ਔਜਲਾ ਨੀ ਘਰਾਲਾ ਪਿੰਡ, ਇਹੀ ਰੋਡ ਤੇ ਉਹ ਰਹਿ ਜਾਂਦਾ ਥੋੜਾ ਅੰਦਰ ਜਾ ਕੇ।
ਹੂੰ ਹਾਂ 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 ਠੀਕ ਆ। ਇੱਕ ਆ ਗਿਆ ਨਹੀਂ ਜਦੋਂ ਆਊਗਾ ਸ਼ੁਰੂ ਨਾ,
ਇਹ ਇਕਲਾ ਆ ਗਿਆ ਆਪਣੇ। ਆਹੀ ਰੋਡ ਤੇ ਉੱਤੋਂ ਆਪਾਂ ਉਰੋਂ ਮੁੜ ਜਾਣਾ ਆਪਣਾ, ਉਹ ਅੱਡੇ ਚੋਂ ਸਿੱਧੀ ਸੜਕ ਜਾਊ ਆਪਣੇ ਪਿੰਡ, ਆਹ ਸੜਕ ਰਤਨਪਾਲੋਂ ਦੀ ਹੋ ਕੇ ਆਪਣੇ ਪਿੰਡ ਜਾਊ।
ਆਪਾਂ ਇੱਥੋਂ ਮੁੜ ਜਾਣਾ ਉਹ। ਹੂੰ
ਆਪਾਂ ਇੱਧਰ ਦੀ ਆਹ ਮੁੜਨੀ ਆ।
ਆਪਾਂ ਮੁੜਨਾ।
ਹਾਂ, ਜਿਹਨੇ ਆਪਣੇ ਪਿੰਡ ਨੂੰ ਆਉਣਾ ਇੱਧਰ ਨੂੰ ਆ ਜਾਓ।
ਆਹ ਰਸਤੇ ਆ ਜਾਓ ਭਾਈ ਨੇ ਆਉਣਾ, ਖੁੱਲੇ ਛੱਤੇ ਨੇ।
ਹਾਂ, ਆ ਪਹੁੰਚੇ ਖੁੱਲੇ ਸੱਤੇ ਚਾਹ ਲਾ ਕੇ ਮੋੜਾਂਗੇ।
ਆਓ ਵੀ ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਅੱਜ ਤਾਂ ਕੋਈ ਖਾਸ ਨਹੀਂ ਸੀ ਨਾ, ਅੱਜ ਤਾਂ ਆਪਾਂ ਖੰਨੇ ਗਏ ਸੀ ਸਾਨੂੰ।
ਹੈਂ, ਅੱਜ ਦਾ ਗਲੂਕੋਜ਼ ਲਵਾ ਹੋਇਆ।
ਹਾਂ, ਤਾਂ ਬਸ ਬੰਦਾ ਬਿਮਾਰ ਸੀ, ਦਵਾਈ ਦਵਾਉਣ ਗਏ ਸੀ। ਤੇ ਕਦੇ ਦਿਖਾਵਾਂਗੇ ਖੰਨਾ ਤੁਹਾਨੂੰ ਸਾਰਾ, ਕੱਲੀ ਕੱਲੀ ਮਾਰਕੀਟ ਕਦੇ ਬਣਾਵਾਂਗੇ ਵੀਡੀਓ।
ਹਾਂ, ਠੀਕ ਹੋ ਕੇ ਫੇਰ ਉਹ ਕਰਾਂਗੇ।
ਹਾਂ, ਤੇ ਅੱਜ ਦੀ ਵੀਡੀਓ ਨੂੰ ਕਰਦੇ ਇੱਥੇ ਐਂਡ। ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਬਸ ਕੁਛ ਖਾ ਨਹੀਂ ਜੀ, ਆਪਾਂ ਤੁਹਾਨੂੰ ਥੋੜ੍ਹਾ ਜਿਹਾ ਖੰਨਾ ਦਿਖਾਤਾ, ਬਾਕੀ ਸਾਡਾ ਬੰਦਾ ਬਿਮਾਰ ਸੀ, ਉਹਨੂੰ ਆਪਾਂ ਦਵਾਈ ਦਵਾਉਣ ਗਏ ਸੀ। ਤੇ ਠੀਕ ਆ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।